ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਵੀਡੀਓ ਪੰਚਾਇਤੋਂ ਉਸ ਪਾਪੀ ਨਿੰਦਕ ਤੱਕ ਪਾ ਕੇ ਨੀਲਾ ਬਾਣਾ ਸਜਾ ਕੇ ਜਮਾਲਾ ਤੇ ਗੁਰਸਿੱਖ ਪ੍ਰਚਾਰ ਕਰਨ ਵਾਲੀਆਂ ਬੀਬੀਆਂ ਦੇ ਸਰੀਰਾਂ ਨੂੰ ਜਿਸ ਗੰਦੀ ਨਜ਼ਰ ਨਾਲ ਦੇਖ ਕੇ ਸਕਰੀਨ ਸ਼ਾਟ ਲੈ ਕੇ ਇੰਸਟਾ ਦੀ ਆਈਡੀ ਤੋਂ ਤੇ ਵੀਡੀਓ ਪਾ ਕੇ ਕਹਿ ਰਿਹਾ ਵੀ ਐਦਾਂ ਤਿਆਰ ਹੋ ਕੇ ਜਾਂਦੀਆਂ ਜਿਹੜਾ ਨੱਚਣ ਚੱਲੀਆਂ ਹੁੰਦੀਆਂ ਜਦਿੱ ਤੇਰੀ ਨਜ਼ਰ ਆਇਆ ਜਿਹੇ ਤਰ੍ਹਾਂ ਬੋਲਣ ਦਾ ਤਰੀਕਾ ਆ ਤੇਰੀ ਬੋਲੀ ਤੋਂ ਹੀ ਪਤਾ ਲੱਗਦਾ ਵੀ ਤੇਰੇ ਅੰਦਰ ਕਿੰਨਾ ਜ਼ਹਿਰ ਭਰਿਆ ਹੋਇਆ ਏ ਤੂੰ ਗੱਲ ਕੀਤੀ ਐ ਕਿ ਬੀਬੀ ਬਿਆਨਤ कौर ਖਾਲਸਾ ਸੁਰਖੀ ਬਿੰਦੀ ਲਾਉਂਦੀ ਐ ਜੇ ਤੇਰੀ ਇੰਨੀ ਹੀ ਜਲ ਦੇ ਵਿੱਚ ਕੋਈ ਤਕਲੀਫ ਸੀ ਤੈਨੂੰ ਦਰਦ ਜਾਗਦਾ ਸੀ ਜਿਸ ਅਕਾਊਂਟ ਤੋਂ ਤੂੰ ਸਕਰੀਨਸ਼ਾਟ ਲਏ ਆ ਉਸੇ ਅਕਾਊਂਟ ਦੇ ਉੱਪਰ ਹੀ ਸਾਡਾ ਮੋਬਾਈਲ ਨੰਬਰ ਲਿਖਿਆ ਹੋਇਆ ਸੀ ਜੇ ਤੈਨੂੰ ਵੱਡਾ ਹੀ ਦਰਦ ਸੀ ਕੋਈ ਤੂੰ ਵਿਚਾਰ ਕਰਨੀ ਸੀ ਸਾਨੂੰ ਸਿੱਧਾ ਫੋਨ ਉਲਾਉਂਦਾ ਸਾਡੇ ਨਾਲ ਬੈਠ ਕੇ ਗੱਲ ਕਰਦਾ ਜੇ ਤੂੰ ਮਰਦ ਦਾ ਬੱਚਾ ਹੁੰਦਾ ਜੇ ਤੂੰ ਇਹ ਵੀਡੀਓ ਪਾ ਕੇ ਲੋਕਾਂ ਨੂੰ ਇਹ ਗੱਲ ਨਾ ਕਹਿੰਦਾ ਕਿ ਵੀ ਇਸ ਵੀਡੀਓ ਨੂੰ ਸ਼ੇਅਰ ਕਰਕੇ ਬੀਬੀ ਬਿਆੰਦਕੋਰ ਤੱਕ ਪਹੁੰਚਾ ਦਿਓ ਬੀਬੀ ਬਿਆੰਦਕੋਰ ਤੱਕ ਵੀਡੀਓ ਪਹੁੰਚਾਉਣ ਦਾ ਮਤਲਬ ਸੀ ਕਿ ਤੂੰ ਫੇਮ ਲੈਣਾ ਚਾਹੁੰਦਾ ਆ ਜਿਨ੍ਹਾਂ ਦਾ ਨਾਮ ਲੈ ਕੇ ਤੂੰ ਸਾਡੀ ਆਇਆ ਵੀ ਗਲ ਦੇ ਵਿੱਚ ਪਟੇ ਪਾਏ ਆ ਜੇ ਤੈਨੂੰ ਐਨਕਾਂ ਲੱਗੀਆਂ ਹੋਣ ਤੇ ਤੈਨੂੰ ਦਿਖ ਜਾਂਦਾ ਵੀ ਉਹ ਪਟਾ ਨਹੀਂ ਉਹ ਸਾਡੀ ਡਰੈਸ ਨਾਲ ਦੀ ਚੁੰਨੀ ਸੀ ਜਿਸ ਚੁੰਨੀ ਦੇ ਨਾਲ ਮੋਤੀ ਲੱਗੇ ਹੋਇਆ ਤੂੰ ਕਹੇ ਵੀ ਗਲ ਦੇ ਵਿੱਚ ਮਾਲਾ ਪਾਏ ਆ ਨਗ ਪਾਏ ਆ ਤੈਨੂੰ ਰੱਬ ਨੇ ਜੀ ਅੱਖਾਂ ਦਿੱਤੀਆਂ ਤੇ ਤੈਨੂੰ ਦਿਖਦਾ ਹੁੰਦਾ ਕਿ ਉਹ ਮੋਤੀਆਂ ਦੀ ਮਾਲਾ ਆ ਤੂੰ ਕਹਿੰਨਾ ਵੀ ਇਹ ਗੁਲਾਮ ਆ ਵੀ ਇਹ ਗੁਲਾਮ ਲੋਕ ਇਦਾਂ ਦਾ ਪਹਿਰਾਵਾ ਨਹੀਂ ਪਾਉਂਦੇ ਇਹ ਪਹਿਰਾਵਾ ਤੂੰ ਨਹੀਂ ਸਾਨੂੰ ਦਿੱਤਾ ਨਾ ਤੇਰੇ ਮਾਪੇ ਨੇ ਸਾਨੂੰ ਦਿੱਤਾ ਆ ਇਹ ਪਹਿਰਾਵਾ ਸਾਨੂੰ ਸਾਡੇ ਪਿਤਾ ਗੁਰੂ ਗੋਬਿੰਦ ਸਿੰਘ ਦਾ ਦਿੱਤਾ ਹੋਇਆ ਇਸ ਪਹਿਰਾਵੇ ਨੂੰ ਪਾ ਕੇ ਬੰਦਾ ਆਟੋਮੈਟਿਕ ਕੀ ਹੀ ਰਾਜ ਮਹਾਰਾਜਾਂ ਵਰਗੀ ਸ਼ਾਨ ਰਿਕਾਉਂਦਾ ਆ ਹਮ ਰਖਤ ਪਾਤਸ਼ਾਹੀ ਦਾਵਾ ਅਸੀਂ ਪਾਤਸ਼ਾਹੀ ਦਾਵਾ ਰੱਖਣ ਵਾਲੀ ਫੌਜ ਦੇ ਮਾਲਕ ਆ ਤੂੰ ਕਿੰਨਾ ਵੀ ਇਹ ਆਪਾਂ ਆਪਣੇ ਗੁਲਾਮ ਕਹੋਂਦੇ ਆ ਤੂੰ ਦੱਸ ਤੂੰ ਕਿੱਡਾ ਆਜ਼ਾਦ ਆ ਜੇ ਤੂੰ ਵੱਡਾ ਆਜ਼ਾਦ ਆ ਤੇ ਦੱਸ ਸਜਾਵਾਂ ਪੂਰੀਆਂ ਕਰਨ ਤੋਂ ਬਾਅਦ ਵੀ ਅਜੇ ਬੰਦੀ ਸਿੰਘ ਅੰਦਰ ਕਿਉਂ ਬੈਠੇ ਆ ਪੀਲੀ ਭੇਤਰੇ ਵਿੱਚ ਇੱਕ ਬੱਚੀ ਦੇ ਨਾਲ ਬਲਾਤਕਾਰ ਹੋ ਗਿਆ ਤੂੰ ਸਾਡੇ ਖਿਲਾਫ ਵੀਡੀਓ ਪਾ ਕੇ ਪੂਰਾ ਜੋਰ ਲਾਇਆ ਪੂਰਾ ਤੂੰ ਜੋਰ ਲਾਇਆ ਜਿੰਨਾ ਬਕਵਾਸ ਕਰ ਸਕਦਾ ਸੀ ਤੂੰ ਉਨਾ ਬਕਵਾਸ ਕੀਤਾ ਜੇ ਤੇਰੇ ਦਿਲ ਦੇ ਵਿੱਚ ਕੋਈ ਦਰਦ ਹੁੰਦਾ ਉਸ ਬੱਚੀ ਨਿੱਕੀ ਜੀ ਨਾਲ ਬਲਾਤਕਾਰ ਹੋ ਗਿਆ ਉਦੋਂ ਕਿਉਂ ਨਹੀਂ ਬੋਲਿਆ ਤੂੰ ਸਾਨੂੰ ਕੀ ਨਾ ਵੀ ਇਹ ਬੀਬੀਆਂ ਤਿਆਰ ਹੋ ਕੇ ਜਾਂਦੀਆਂ ਨੇ ਸੋਹਣੀਆਂ ਸੋਹਣੀਆਂ ਬੀਬੀਆਂ ਨੂੰ ਕਮੇਟੀਆਂ ਵਾਲੇ ਪ੍ਰੋਗਰਾਮ ਦਿੰਦੇ ਆ ਤੇਰੇ ਵਾਂਗੂ ਕੁਰਸੀ ਤੇ ਬੈਠ ਕੇ ਲੰਗਰ ਹਾਲਾਂ ਦੇ ਵਿੱਚ ਜਾਂ ਏਸੀ ਕਮਰੇ ਵਿੱਚ ਛੱਡ ਕੇ ਇਹ ਵੀਡੀਓ ਨਹੀਂ ਪਾਉਂਦੇ ਅਸੀਂ ਅਸੀਂ ਗਰਾਊਂਡ ਲੈਵਲ ਤੇ ਵਿਚਰਦੇ ਹਾਂ ਦਿੱਲੀ ਪਹਿਲੀ ਵਾਰ ਜਦੋਂ ਕਿਸਾਨਾਂ ਦਾ ਮੋਰਚਾ ਲੱਗਾ ਸੀ ਉਸ ਮੋਰਚੇ ਵਿੱਚ ਬੀਬੀਆਂ ਦੇ ਜਥੇ ਵਿੱਚੋਂ ਪਹਿਲਾ ਜਥਾ ਬੀਬੀ ਬਿਆਨਤ ਕਰਦਾ ਸੀ ਜਿਹਨੇ ਜਾ ਕੇ ਹੱਕ ਠੋਕ ਕੇ ਪ੍ਰਚਾਰ ਕੀਤਾ ਕਿਸਾਨਾਂ ਦੇ ਹੱਕ ਚ ਫਿਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 328 ਸੂਰਪਾਂ ਦਾ ਮੋਰਚਾ ਲੱਗਾ ਅਮਰਤੋ ਸਰ ਦੇ ਵਿੱਚ ਉਸ ਮੋਰਚੇ ਵਿੱਚ ਵੀ ਬੀਬੀ ਬਿਆਨਤ ਕਰਦਾ ਇਕੱਲਾ ਬੀਬੀਆਂ ਦਾ ਜਥਾ ਸੀ ਜਿਹਨੇ ਜਾ ਕੇ ਪ੍ਰਚਾਰ ਕੀਤਾ ਤੂੰ ਕਹਿੰਨਾ ਵੀ ਇਹ ਪ੍ਰਚਾਰ ਕਰਦੇ ਆ ਸੁੰਦਰਤਾ ਕਰਕੇ ਸੋਹਣੇ ਬਣ ਕੇ ਤੈਨੂੰ ਸ਼ਰਮ ਨਹੀਂ ਆਈ ਗੱਲ ਕਹਿੰਦੇ ਨੂੰ ਕਿ ਇਹਨਾਂ ਦਾ ਪ੍ਰਚਾਰ ਕੀ ਅਸਰ ਕਰਦਾ ਹੋਣਾ ਜੇ ਨਾਲੇ ਤੂੰ ਕਹਿੰਨਾ ਵੀ ਟਾੜਣ ਜਿੱਦਾਂ ਦੀ ਤੇਰੀ ਸ਼ਬਦਾਵਲੀ ਹੈ ਤੇਰੀ ਸ਼ਬਦਾਵਲੀ ਤੋਂ ਪਤਾ ਲੱਗਦਾ ਵੀ ਤੇਰੇ ਦਿਲ ਦੇ ਵਿੱਚ ਸਿੱਖਾਂ ਪ੍ਰਤੀ ਸਿੱਖਾਂ ਦੀਆਂ 3 ਭੈਣਾ ਪ੍ਰਤੀ ਕਿੰਨਾ ਕੁ ਪਿਆਰ ਆ ਤੂੰ ਕਹਿੰਦਾ ਵੀ ਕਿੱਦਾਂ ਦਾ ਪਹਿਰਾਵਾ ਪਾਉਣੀ ਹੈ ਕਿਹੜੇ ਪਹਿਰਾਵੇ ਵਿੱਚ ਤੈਨੂੰ ਕਮੀ ਲੱਗੇਗੀ ਸਿਰ ਤੇ ਮੇਰੀ ਘੱਟੋ ਘੱਟ 12 ਮੀਟਰ ਦੀ ਉੱਪਰਲੀ ਦਸਤਾਰ ਹੁੰਦੀ ਆ ਉਸ ਤੋਂ ਬਾਅਦ ਅਸੀਂ ਮਹਾਰਾਜ ਦਾ ਬਾਣਾ ਪਾਉਨੇ ਆ ਉਸ ਤੋਂ ਬਾਅਦ ਸਾਡੇ ਸਰੀਰ ਦੇ ਉੱਤੇ ਚੁੰਨੀ ਲਈ ਹੁੰਦੀ ਆ ਤੈਨੂੰ ਕੀ ਉਸ ਵਿੱਚ ਮਾੜਾ ਲੱਗ ਗਿਆ ਜਿਹੜੀਆਂ ਤੂੰ ਮਾਲਾ ਦੀ ਗੱਲ ਕਰਦਾ ਏ ਇਹ ਮਾਲਾ ਪਾਉਣ ਦੇ ਨਾਲ ਦੱਸ ਤੈਨੂੰ ਕਿੱਥੇ ਦਿਖੇ ਵੀ ਸੁਰਖੀ ਬਿੰਦੀ ਲਾਈ ਆ ਮੈਂ ਕਿਹੜੀ ਤੋਂ ਸਵਰਗੀ ਬਿੰਦੀ ਤੋਂ ਮੇਰੇ ਲੱਗੀ ਦੇਖ ਲਈ ਜੇ ਤੈਨੂੰ ਇੰਨੀ ਤਕਲੀਫ ਸੀ ਉਸਨੂੰ ਫੋਨ ਤੇ ਸੰਪਰਕ ਕਰਦਾ ਗੱਲ ਕਰਦਾ ਭੈਣ ਜੀ ਕਹਿ ਕੇ ਤੇ ਅਸੀਂ ਤੇਨੂੰ ਸਰਕਾਰ ਦੇ ਨਾਲ ਜਵਾਬ ਦਿੰਦੇ ਹਜੇ ਵੀ ਤੈਨੂੰ ਕੋਈ ਕਮੀ ਪੇਸ਼ੀ ਲੱਗਦੀ ਆ ਮੈਂ ਤੇ ਚੌਂਕ ਵਿੱਚ ਆ ਕੇ ਜਿੱਦਾਂ ਮਰਜੀ ਸਾਨੂੰ ਫੋਨ ਕਰ ਲੈ ਅਸੀਂ ਤੇ ਨਾਲ ਬਹਿ ਕੇ ਵਿਚਾਰ ਕਰ ਲਾਂਗੇ ਆ ਤੇਰੇ ਵਰਗਿਆਂ ਦੀ ਗਿੱਦੜ ਧਮਕੀਆ ਤੋਂ ਅਸੀਂ ਡਰਨ ਵਾਲੇ ਨਹੀਂ ਤੂੰ ਸੋਚਦਾ ਜਿਸ ਚੀਜ਼ ਨੂੰ ਟਾਰਗੇਟ ਕਰਕੇ ਤੂੰ ਵੀਡੀਓ ਪਾਈ ਆ ਉਹਦਾ ਅਸੀਂ ਸਿੱਧਾ ਜਵਾਬ ਨਹੀਂ ਤੈਨੂੰ ਦੇਣਾ ਤੂੰ ਦੱਸ ਤੂੰ ਆ ਕੇ ਪੰਜਾਬ ਦੇ ਵਿੱਚ ਕਿੱਥੇ ਕਿੱਥੇ ਪ੍ਰਚਾਰ ਕਰਦਾ ਰਿਆ ਏਸੀ ਵਿੱਚ ਬੈਠ ਕੇ ਚਾ ਕੇ ਕੇ ਫੋਨ ਤੇ ਲਾਈਵ ਕਰਕੇ ਆਪਣੇ ਆਪਣੇ ਆਪ ਨੂੰ ਵੱਡਾ ਵਿਦਵਾਨ ਦੱਸਣਾ ਲੱਗ ਗਿਆ ਤੇ ਤੂੰ ਕਹਿੰਨੇ ਇਹਨਾਂ ਦੇ ਇਹਨਾਂ ਦੇ ਪ੍ਰਚਾਰ ਦਾ ਕੀ ਅਸਰ ਹੋਣਾ ਜੇ ਤੂੰ ਸਾਡੇ ਪ੍ਰਚਾਰ ਦਾ ਅਸਰ ਦੇਖਣਾ ਹੈ ਨਾ ਤੇ ਤੂੰ ਵੀ ਸਕਰੀਨ ਸ਼ਾਟ ਲੈ ਕੇ ਆ ਜੀ ਨੰਬਰ ਲੈ ਕੇ ਆ ਜੀ ਕਿ ਤੇਰੇ ਪ੍ਰਚਾਰ ਦੇ ਨਾਲ ਤੇਰੀ ਵੀਡੀਓ ਦੇ ਨਾਲ ਕਿੰਨੇ ਕ ਬੰਦੇ ਅਮਰਤਾ ਧਾਰੀ ਬਣੇ ਆ ਤੇ ਅਸੀਂ ਵੀ ਤੈਨੂੰ ਪ੍ਰੂਫ ਦੇ ਦਾਂਗੇ ਕਿ ਸਾਡੇ ਪ੍ਰਚਾਰ ਦੇ ਨਾਲ ਕਿੰਨੇ ਕ ਸੰਗਤਾਂ ਨੇ ਅਮਰਤਾ ਛੱਕਿਆ ਕਿੰਨੀਆਂ ਕ ਸੰਗਤਾਂ ਨੇ ਸਾਨੂੰ ਮੈਸੇਜ ਆਉਂਦੇ ਹੋਵੇ ਸੀ ਤੁਹਾਡਾ ਪ੍ਰਚਾਰ ਸੁਣਦੇ ਆ ਤੇ ਸਾਨੂੰ ਤੁਹਾਡੇ ਵਿਚਾਰ ਚੰਗੇ ਲੱਗਦੇ ਆ ਤੇ ਦੂਜੀ ਗੱਲ ਰਹੀ ਜਿਹੜੀ ਤੂੰ ਕਹਿੰਨਾ ਆ ਕਿ ਵੀ ਇਹ ਇੰਨਾ ਫੈਸ਼ਨ ਕਰਦੇ ਆ ਇਦਾਂ ਲੱਗਦਾ ਵੀ ਜਦੋਂ ਨੱਚਣ ਚੱਲੇ ਹੁੰਦੇ ਆ ਤੇਰੇ ਵਰਗੇ ਜੇ ਕੋਈ ਤੈਨੂੰ ਬੰਦਾ ਟੱਕਰ ਜਾਏ ਤੇ ਤੈਨੂੰ ਦੱਸ ਦੇਵੇ ਵੀ ਇੱਕ ਗੁਰਸਿੱਖ ਬੀਬੀ ਨੇ ਬਾਣਾ ਪਾਇਆ ਹੋਵੇ ਸਿਰ ਤੇ ਦਮਾਲਾ ਸਜਾ ਕੇ ਚੁੰਨੀ ਲਈ ਹੋਵੇ ਤੇ ਤੈਨੂੰ ਉਹਨੂੰ ਸੁਚਣ ਵਾਲੀ ਕਹਿ ਦੇ ਮੈਂ ਤੇਰੇ ਮਾਰ ਮਾਰ ਕੇ ਚਪੜਾ ਤੇਰਾ ਮੂੰਹ ਨਾ ਕੋਈ ਲਾਲ ਕਰ ਦਿੰਦਾ ਤੇਰੇ ਵਰਗੇ ਇੰਦੀ ਘਟੀਆ ਸੋਚ ਦੇ ਮਾਲਕ ਨੂੰ ਪਹਿਲੀ ਗੱਲ ਤੇ ਮੈਂ ਜਵਾਬ ਦੇਣਾ ਨਹੀਂ ਸੀ ਪਰ ਜਿਸ ਹਿਸਾਬ ਨਾਲ ਤੁਸੀਂ ਜ਼ੋਰ ਲਾਇਆ ਸੋਸ਼ਲ ਮੀਡੀਆ ਤੇ ਸਾਡੇ ਸਕਰੀਨਸ਼ਾਟ ਲੈ ਕੇ ਸਾਡੀਆਂ ਸਟੋਰੀਆਂ ਚੱਕ ਚੱਕ ਕੇ ਵੀਡੀਓ ਪਾਉਣ ਦਾ ਚੁੱਪ ਚੁੱਪ ਰਹਿ ਕੇ ਅਸੀਂ ਵੀ ਨਹੀਂ ਹੁਣ ਸਾਰਨਾ ਤੂੰ ਜਿਹੜੀ ਗੱਲ ਕਹਿਣਾ ਤੂੰ ਆ ਕੇ ਦੇਖ 45 ਡਿਗਰੀ ਦੇ ਵਿੱਚ ਅਸੀਂ ਪ੍ਰਚਾਰ ਕਰਨ ਜਾਣੇ ਹਰੋਂ ਘਰ ਤੋਂ ਨਿਕਲਦੇ ਆ ਸਾਡਾ ਆਪਣਾ ਜਿਹੜਾ ਪ੍ਰਚਾਰ ਕਰਨ ਦਾ ਲੈਵਲ ਆ ਇਹ ਉਦੋਂ ਸ਼ੁਰੂ ਹੋਇਆ ਸੀ ਜੇ ਇਸ ਵੇਲੇ ਅਸੀਂ 9ਵੀਂ ਕਲਾਸ ਚ ਰਹਿਤ ਰੱਖੀ ਆ ਉਦੋਂ ਅਸੀਂ ਸਿਰਫ 9ਵੀਂ ਕਲਾਸ ਚ ਪੜ੍ਹਦੇ ਸੀ ਜਿੱਦਣ ਰਹਿਤ ਰੱਖੀ ਆ ਰਹਿਦ ਰੱਖਣ ਤੋਂ ਬਾਅਦ ਘੱਟੋ ਘੱਟ 4 ਸਾਲ ਰਹਿਤ ਰੱਖ ਕੇ ਫਿਰ ਅਸੀਂ ਪਲੱਸ 2 ਵਿੱਚ ਜਾ ਕੇ ਅਮਰਤਾ ਛੱਕਿਆ ਸੀ ਤੇਰੇ ਵਾਂਗੂ ਚੌਕ ਕੇ ਐ ਹੀ ਫੇਸਬੁਕ ਹੀ ਵਿਦਵਾਨ ਨਹੀਂ ਅਸੀਂ ਬਣ ਗਏ ਉਸ ਤੋਂ ਬਾਅਦ ਪ੍ਰੋਫੈਸ਼ਨਲੀ ਅਸੀਂ 2000 ਤੇ 20 ਦੇ ਵਿੱਚ ਪ੍ਰਚਾਰ ਸ਼ੁਰੂ ਕੀਤਾ ਸੀ ਬਾਣੀ ਬਣਦੇ ਸੀ ਪਹਿਲਾਂ ਧਾਰਨੀ ਸੀ ਤੇਰੇ ਵਾਂਗੂ profession ਨਹੀਂ ਬਣਾਇਆ ਅਸੀਂ ਮਾਸਟਰ ਡਿਗਰੀ ਕੀਤੀ ਮਾਸਟਰ ਡਿਗਰੀ ਕਰਕੇ ਸਾਨੂੰ ਦੁਨੀਆਵੀ ਨੌਕਰੀਆਂ ਦੀ ਆਫਰ ਵੀ ਆਉਂਦੀ ਸੀ ਤੂੰ ਕਹਿੰਦੇ ਵਿਊ ਲੈਂਦੇ ਆ ਇਹ ਵਿਊ ਦੀ ਖਾਤਰ ਲਾਈਕ ਕਮੈਂਟ ਦੀ ਖਾਤਰ ਵੀਡੀਓ ਜਦਾਂ ਦੀਆਂ ਪਾਉਂਦੇ ਆ ਤਿੰਨ ਵਾਰ ਸਰਕਾਰ ਸਾਡਾ ਪੇਜ ਬੈਨ ਕਰ ਚੁੱਕੀ ਆ ਹੈਕ ਠੋਕ ਕੇ ਜਿਨ੍ਹਾਂ ਦੀ ਜਿਨ੍ਹਾਂ ਦੀ ਸਟੋਰੀ ਪਾਉਣ ਦੇ ਵਿੱਚ ਤੁਹਾਡੇ ਵਰਗੇ ਆਂਦੀਆਂ ਲੱਤਾਂ ਕੰਬਦੀਆਂ ਕਮੈਂਟ ਕਰਨ ਤਾਂ ਵੀ ਲੱਤਾਂ ਕੰਬਦੀਆਂ ਉਹਨਾਂ ਯੋਜਨਾ ਦੇ ਹੱਕ ਦੇ ਵਿੱਚ ਨਾਲ ਫਿਰ ਕੇ ਪ੍ਰਚਾਰ ਕਰਦੇ ਆ ਤੇਰੇ ਵਾਂਗ ਅਸੀਂ ਡਰਪੋਕ ਤੇ ਡਰਕ ਨਹੀਂ ਕਿ ਕਮਰੇ ਵਿੱਚ ਬੈਠ ਕੇ ਵੀਡੀਓ ਪਾ ਲਈਏ ਜੇ ਅਜੇ ਵੀ ਕੋਈ ਰੜਕਿਆ ਤੇ ਆ ਕੇ ਮੈਂ ਤੇ ਚੌਂਕ ਵਿੱਚ ਨੰਬਰ ਮੇਰਾ ਇਹਦੇ ਉੱਤੇ ਲਿਖਿਆ ਹੋਇਆ ਹੈ ਫਿਰ ਵੀ ਮੈਂ ਤੁਹਾਨੂੰ ਐਸੇ ਵੀਡੀਓ ਵਿੱਚ ਨੰਬਰ ਦੱਸ ਦਿਆਂ ਸਾਡਾ ਨੰਬਰ ਹੈ 7973368811 79 10 79733 6811 ਇਹ ਸਾਡਾ ਕੰਟੈਕਟ ਨੰਬਰ ਹੈ ਜਦੋਂ ਮਰਜ਼ੀ ਸੰਪਰਕ ਕਰਕੇ ਜਿੱਦਾਂ ਮਰਜ਼ੀ ਬੈਠ ਕੇ ਵਿਚਾਰ ਕਰ ਲੈ ਤੇ ਤੇਰੇ ਵਰਗਿਆਂ ਦੀਆਂ ਗਿੱਦੜ ਧਾਮੀਆਂ ਕਿਉਂ ਅਸੀਂ ਤੈਨੂੰ ਕੀ ਲੱਗਦਾ ਤੂੰ ਕਹਿਣਾ ਵੀ ਇਹ ਬਾਣਾ ਛੱਡ ਦੇਣ ਇਹ ਸਿੱਖੀ ਛੱਡ ਦੇਣ ਕਿੱਡੀ ਕੇ ਅੱਗੇ ਤੁਸੀਂ ਸਿੱਖੀ ਤਾਂ ਚੱਕ ਲਈ ਹੈ ਕਿੰਨਾ ਕੁ ਤੁਸੀਂ ਪ੍ਰਚਾਰ ਕਰਨ ਦੇ ਹੱਕ ਵਿੱਚ ਕੱਢਦੇ ਆ ਜਦੋਂ ਅਸੀਂ ਪ੍ਰਚਾਰ ਕਰ ਜਾਂਦੇ ਆ ਸਾਡੇ ਘਰਾਂ ਦੇ ਵਿੱਚ ਪੁਲਿਸ ਦੀ ਛਾਪੇਮਾਰੀ ਹੁੰਦੀ ਹੈ ਸਾਡੇ ਘਰਾਂ ਵਿੱਚ ਸੀਐਸਟਾਫ ਵਾਲਿਆਂ ਦੀ ਛਾਪੇਮਾਰੀ ਹੁੰਦੀ ਹੈ YouTube ਤੋਂ ਸਾਡੇ ਨਗਮੇ ਡਿਲੀਟ ਕੀਤੇ ਜਾਂਦੇ ਆ ਸਰਕਾਰਾਂ ਦੁਆਰਾ ਸਾਨੂੰ ਹਰੇਕ ਤਰ੍ਹਾਂ ਦਾ ਤਸ਼ੱਦਦ ਸੈਨ ਦੇ ਬਾਅਦ ਵੀ ਮਰ ਜਣੇ ਜਜਵਾਦ ਦਿੱਤਾ ਹੋਇਆ ਹੈ ਕਿ ਅਸੀਂ ਡਟ ਕੇ ਪ੍ਰਚਾਰ ਕਰਦੇ ਆਂ ਤੇਰੇ ਵਰਗੇ ਡਰਪੋਕ ਤੇ ਡਰਾਕਰ ਪ੍ਰਚਾਰਕ ਨਹੀਂ ਅਸੀਂ ਹੈਗੇ ਜਿਨ੍ਹਾਂ ਨੂੰ ਤੇਰੇ ਵਰਗੇ ਕਹਿਣ ਕਿ ਵੀ ਇੱਛਾ ਲਾਹ ਦਿਓ ਕਕਾਰ ਛੱਡ ਦਿਓ ਸਿੱਖੀ ਛੱਡ ਦਿਓ ਪ੍ਰਚਾਰ ਤੇ ਜੇ ਤੈਨੂੰ ਕੋਈ ਜੇ ਵੀ ਤੈਨੂੰ ਕੋਈ ਮਸਲਾ ਤੂੰ ਸੁਰਖੀ ਬਿੰਦੀ ਕਹਿਣਾ ਨਾ ਤੇ ਜਿਹੜੀ ਗੱਲ ਤੂੰ ਕਹੀ ਆ ਵੀ ਟਿੱਖੀਆਂ ਹੋ ਕੇ ਮੈਨੂੰ ਲੱਗਦਾ ਵੀ ਤੇਰੀ ਭੈਣ ਦਿੱਖੀ ਹੋ ਕੇ ਜਾਂਦੀ ਹੋਣੀ ਆ ਤੇ ਤੂੰ ਜੇ ਤੈਨੂੰ ਹਜੇ ਵੀ ਤੂੰ ਮਰਦ ਦਾ ਬੱਤਾ ਤੇ ਫੋਨ ਕਰਕੇ ਬੈਠ ਕੇ ਵਿਚਾਰ ਜਦੋਂ ਮਰਜੀ ਸਾਡੇ ਘਰ ਵਿੱਚ ਆ ਕੇ ਕਰਨੀ ਅਸੀਂ ਤੇਰੇ ਨਾਲ ਖੁੱਲਾ ਪ੍ਰਚਾਰ ਕਰਨ ਵਾਸਤੇ ਖੁੰਨੇ ਵਿਚਾਰ ਕਰਨ ਲਈ ਤਿਆਰ ਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ